ਹੋ ਟਾਵਾਂ ਟਾਵਾਂ ਹੁੰਦਾ ਕੋਈ ਦੁਨੀਆ ਤੇ।
ਹੁਣਾਂ ਦੀ ਮੇਰੇ ਵੀਰੋ, ਇੰਗਲੈਂਡ ਵਾਲਿਆਂ ਦੀ, ਆਹ ਕਮਲ ਮਨਜੋਤ ਹੁਣਾਂ ਦੀ, ਤੇ ਸਾਹਮਣੇ ਵੇਖਦਾ ਹੈ।
ਆਓ ਆਓ ਆਓ, ਦੇਖ ਅਮਨ, ਆਓ ਸੋਣ ਸੱਤ।
ਲੋਕੀ ਯਾਦ ਰੱਖਣਗੇ, ਇੱਕ ਸੰਧੂ ਹੁੰਦਾ ਸੀ, ਲੋਕੀ ਯਾਦ ਰੱਖਣਗੇ।
ਹੋ ਟਾਵਾਂ ਟਾਵਾਂ ਹੁੰਦਾ ਕੋਈ ਦੁਨੀਆ ਤੇ ਜੋ ਛਾ ਸਕਦਾ। ਹੋ ਟਾਵਾਂ ਟਾਵਾਂ ਹੁੰਦਾ ਕੋਈ ਦੁਨੀਆ ਤੇ ਜੋ ਛਾ ਸਕਦਾ। ਹੋ ਨੰਬਰ।
ਆਓ ਸਾਹਮਣੇ ਇਸ ਵੇਲੇ ਪਈ ਹੋ ਰੇਡ ਮੇਰੇ ਵੀਰੋ, ਚਾਰ ਜਾਫੀਆਂ ਵਿੱਚੋਂ ਕੌਣ ਬੱਲੇ ਬੱਲੇ ਕਰਵਾਵੇਗਾ, ਗੱਲ ਸਮੇਂ ਦੀ ਹੈ। ਜਤਿੰਦਰ ਜੌਲ ਉਹਨਾਂ ਦੀ ਟੀਮ ਹੈ, ਮਿੰਟੂ ਹੁਣਾਂ ਦੀ ਮੇਰੇ ਵੀਰੋ, ਇੰਗਲੈਂਡ ਵਾਲਿਆਂ ਦੀ, ਆਹ ਕਮਲ ਮਨਜੋਤ ਹੁਣਾਂ ਦੀ, ਤੇ ਸਾਹਮਣੇ ਵੇਖਦਾ ਹੈ।
ਆਓ ਆਓ ਆਓ, ਦੇਖ ਅਮਨ, ਆਓ ਸੋਣ ਸੱਤ।